ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਉਹਨਾਂ ਦੀ ਸਿਫਤ ਵਿੱਚ ਕੁਝ ਕੁ ਸਤਰਾਂ। ਮੂਹਰੇ ਝੂਲਦੇ ਨਿਸ਼ਾਨ ਪੰਜ ਨੀਲੇ, ਝੂਲਦੇ ਨਿਸ਼ਾਨ ਪੰਜ ਨੀਲੇ, ਤੇ ਮਗਰ ਨਗਾਰਾ ਖੜਕੇ। ਉਹ ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ ਜੀ, ਉਹਤੋਂ ਪਿੱਛੇ ਫੌਜੀ ਸੂਰਮੇ, ਜੀ ਉਹਤੋਂ ਪਿੱਛੇ ਫੌਜੀ ਸੂਰਮੇ। ਉਹ ਕਹਿੰਦੇ ਰਾਜਿਆਂ ਨਾ ਕਰਨੀ ਲੜਾਈ, ਰਾਜਿਆਂ ਨਾ ਕਰਨੀ ਲੜਾਈ, ਹੋ ਮਾੜਿਆਂ ਦਾ ਯਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਤੇ ਨੀਲੇ ਦਾ ਸਵਾਰ ਪਾਤਸ਼ਾਹ, ਜੀ ਨੀਲੇ ਦਾ ਸਵਾਰ ਪਾਤਸ਼ਾਹ। ਨੌਵੇਂ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਜੀ ਗੁਜਰੀ ਦਾ ਚੰਨ ਚਮਕੇ। ਸਿਰ ਕਲਗੀ ਮਾਰਦੀ ਚਮਕਾਂ, ਮੱਠੀ ਮੱਠੀ ਮਾਲਾ ਫੇਰਦਾ, ਜੀ ਮੱਠੀ ਮੱਠੀ ਮਾਲਾ ਫੇਰਦਾ। ਉਹ ਡਿੱਗੇ ਪਏ ਨੂੰ ਉਠਾਉਣਾ ਅਰਸ਼ੀਂ, ਪਏ ਨੂੰ ਉਠਾਉਣਾ ਅਰਸ਼ੀਂ, ਹੋ ਰੱਖਦਾ ਵਿਚਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਤੇ ਨੀਲੇ ਦਾ ਸਵਾਰ ਪਾਤਸ਼ਾਹ, ਜੀ ਨੀਲੇ ਦਾ ਸਵਾਰ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।